ਜਲਿਆਂਵਾਲੇ ਬਾਗ ਦਾ ਸਾਕਾ ਵਰਤਿਆ 1919 ਨੂੰ ਬੜੀ ਵਿਸਾਖੀ ਨੂੰ ਵਿਸਾਖੀ ਦਾ ਸਾਡੇ ਇਤਿਹਾਸ ਨਾਲ ਬੜਾ ਨਜ਼ਦੀਕੀ ਸਬੰਧ ਰਿਹਾ ਅਲੱਗ-ਅਲੱਗ ਇਤਿਹਾਸ ਹੈ ਸਮਾਂ ਨਹੀਂ ਕਿ ਵਿਸਥਾਰ ਸਹਿਤ ਆਪਾਂ ਜ਼ਿਕਰ ਕਰ ਸਕੀਏ ਪਰ ਜਿਹੜੀ 1919 ਵਾਲੀ ਵਿਸਾਖੀ ਹੈ ਤੁਸੀਂ ਸਾਰੇ ਜਾਣਦੇ ਹੋ ਕਿਸ ਤਰ੍ਹਾਂ ਜਲਿਆਂਵਾਲੇ ਬਾਗ ਦੇ ਵਿੱਚ ਖੂਨੀ ਸਾਕਾ ਵਰਤਿਆ ਸ਼ਹੀਦਾਂ ਦੇ ਡੁੱਲੇ ਹੋਏ ਲਹੂ ਨੂੰ ਸਰਦਾਰ ਉਦੋਂ ਸਗਰੇ ਚੁੱਕ ਕੇ ਮੱਥੇ ਦੇ ਨਾਲ ਲਾਇਆ ਤੇ ਗੁਰੂ ਰਾਮਦਾਸ ਪਾਸ਼ਾ ਦੇ ਚਰਨਾਂ 'ਚ ਖਲੋ ਕੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਕਿਰਪਾ ਕਰਿਓ ਇਹ ਸੇਵਾ ਮੇਰੀ ਝੋਲੀ ਵਿੱਚ ਪਾਇਓ ਕਿ ਕੌਣ ਦੀ ਠੱਗੀ ਹੋਇ ਹੁਣ ਦਸਤਾਰ ਨੂੰ ਮੈਂ ਦੁਬਾਰਾ ਸੱਜਾ ਸਜਾ ਸਕਾਂ ਤੇ ਇਸ ਲੱਗੇ ਹੋਏ ਕਲੰਕ ਨੂੰ ਮਿਟਾ ਸਕਾਂ ਇਸ ਖੁਨੀ ਸਾਕੇ ਦਾ ਬਦਲਾ ਮੈਂ ਲੈ ਸਕਾਂ ਇਸ ਮਿਸ਼ਨ ਦੇ ਤਹਿਤ ਹਜ਼ਾਰ ਉਦਮ ਸਿੰਘ ਨੇ ਅਲੱਗ-ਅਲੱਗ ਦੇਸ਼ਾਂ ਦੇ ਦੌਰੇ ਕੀਤੇ ਉਸ ਦੇਸ਼ ਦੀ ਭਾਸ਼ਾ ਪੜ੍ਹਣੀ ਉਥੋਂ ਦਾ ਪਹਿਰਾਵਾ ਪਹਿਨਣਾ ਉਹ ਤੋਂ ਦੇ ਮੁਤਾਬਕ ਨਾ ਬਦਲਣਾ ਇਹ ਸਰਦਾਰ ਉਦੋਂ ਸਿੰਘ ਦੇ ਖੱਬੇ ਹੱਥ ਦੀ ਖੇਡ ਬਣ ਚੁੱਕਿਆ ਸੀ ਹੁਣ ਉਦੋਂ ਸਿੰਘ ਚੱਲਦਾ ਚੱਲਦਾ ਆਪਣੇ ਸ਼ਿਕਾਰ ਦੇ ਨਜ਼ਦੀਕ ਇੰਗਲੈਂਡ ਦੀ ਧਰਤੀ ਵਿਖੇ ਆਣ ਪਹੁੰਚਿਆ ਤੇ ਸਾਹਿਬ ਸੰਗਤ ਜੀ ਇੱਥੇ ਪਹੁੰਚ ਕੇ ਉਹਨੇ ਫਿਰ ਪਹਿਰਾਵਾ ਬਦਲਿਆ ਪਹਿਰਾਵਾ ਬਣਾ ਲਿਆ ਸਾਧੂਆਂ ਵਾਲਾ ਇੱਕ ਰਾਤ ਰੁਕਿਆ ਗੁਰੂ ਘਰ ਦੇ ਗ੍ਰੰਥੀ ਕੋਲੋਂ ਆਗਿਆ ਲੈ ਕੇ ਤੇ ਬਹੁਤੇ ਦਿਨ ਰੁਕਣ ਦੇ ਲਈ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕੋਲੋਂ ਆਗਿਆ ਲਈ ਪ੍ਰਧਾਨ ਸਾਹਿਬ ਨੂੰ ਸ਼ਕਤ ਦੇ ਪਹਿਲੇ ਦਿਨ ਪੈ ਗਿਆ ਸੀ ਕਿ ਦੇਖਣ ਨੂੰ ਸਾਹ ਲੱਗਦਾ ਹੈ ਪਰ ਸਾੜ ਹੈ ਨਹੀਂ ਬੰਦੇ ਦੀ ਚਾਲ ਤੋਂ ਬੰਦੇ ਦੀ ਤੋਰ ਤੋਂ ਉਹਦੀ ਸ਼ਖਸੀਅਤ ਦਾ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿੰਦੀ ਕਬੱਡੀ ਹਾਸੀ ਦਾ ਮਾਲਕ ਹੈ ਪ੍ਰਧਾਨ ਸਾਹਿਬ ਨੂੰ ਸ਼ੱਕ ਪੈ ਗਿਆ ਉਹ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਇੱਕ ਦਿਨ ਸਰਦਾਰ ਉਦਮ ਸਿੰਘ ਦੇ ਕਾਨ ਦੇ ਵਿੱਚ ਖਲੋਤਾ ਦੇਸ਼ ਭਗਤੀ ਦੇ ਤਰਾਨੇ ਪੜ ਰਿਹਾ ਸਰ ਫਰੋਸ਼ੀ ਕੀ ਤਮੰਨਾ ਹਮਾਰੇ ਦਿਲ ਵਿੱਚ ਹੈ ਦੇਖਣਾ ਹੈ ਜ਼ੋਰ ਕਿਤਨਾ ਬਾਝੋਂ ਇੱਕ ਆਦਮੀ ਹੈ ਪ੍ਰਧਾਨ ਸਾਹਿਬ ਨੇ ਸੁਣ ਲੇ ਪੂਰ ਪੈ ਗਿਆ ਸ਼ੱਕ ਜਾ ਕੇ ਮੋਢੇ ਤੇ ਹੱਥ ਰੱਖਿਆ ਜਵਾਨਾ ਸ਼ੱਕ ਤੇ ਮੈਨੂੰ ਪਹਿਲਾਂ ਹੀ ਪੈ ਗਿਆ ਸੀ ਆ ਜਿਹੜੇ ਤਰ੍ਹਾਂ ਨੇ ਧੂਪ ਪੜ ਰਿਆ ਨਾ ਇਹ ਸੰਤਾਂ ਵਾਲੇ ਨਹੀਂ ਇਹ ਸਾਧਾਂ ਵਾਲੇ ਨਹੀਂ ਸੱਚ-ਸੱਚ ਦੱਸ ਤੂੰ ਹੈਂ ਕੌਣ ਕਰਨ ਕੀ ਆਇਆ ਇੱਥੇ ਕਿਉਂ ਆਇਆ ਤੇਰਾ ਮਸਲ ਕੀ ਹੈ ਸਰਦਾਰ ਉਦਮ ਸਿੰਘ ਕਹਿਣ ਲੱਗਾ ਪ੍ਰਧਾਨ ਸਾਹਿਬ ਸਮਝਦੇ ਗਏ ਪਰ ਵਾਦਾ ਕਰੋ ਕਿਸੇ ਨਾਲ ਗੱਲ ਨਹੀਂ ਸਾਂਝੀ ਕਰੋਗੇ ਪ੍ਰਧਾਨ ਨੇ ਵਾਦਾ ਕੀਤਾ ਕਹਿੰਦਾ ਪ੍ਰਧਾਨ ਸਾਹਿਬ ਬੰਦਾ ਮਾਰਨੇ ਸੀ ਤੋ ਇੱਕ ਪਾਪੀ ਨਰਕਾਂ ਨੂੰ ਚਲਾ ਗਿਆ ਆਪੇ ਜਨਮ ਨਾਲ ਡੈਰ ਰਹਿ ਗਿਆ ਇੱਕ ਸਰ ਮਾਈਕਲ ਅਡਵੈਰ ਉਹਦੀ ਹੱਕ ਵਿੱਚ ਗੋਹੜੀਆਂ ਮਾਰਨ ਦੇ ਲਈ ਆਇਆ ਉਹ ਸਾਥ ਸੰਗਤ ਜੀ ਪ੍ਰਧਾਨ ਸਾਹਿਬ ਕਹਿੰਦਾ ਜਿੱਥੇ ਮੇਰੀ ਲੋੜ ਪਈ ਮੈਂ ਤੇਰਾ ਸਾਥ ਦਵਾਂਗਾ ਤੇ ਅੰਤ ਉਹ ਸਮਾਂ ਲਜਦੀਕ ਆਇਆ ਕਿ ਇੱਕ ਦਿਨ ਲੰਡਨ ਕੈਚਨ ਹਾਲ ਦੇ ਬਾਹਰ ਇੱਕ ਪੋਸਟਰ ਸਰਦਾਰ ਉਤਮ ਸਿੰਘ ਨੇ ਟਕਿਆ ਉਹਨੇ ਦੇਖਿਆ ਕਿ 30 ਮਾਰਚ ਨੂੰ ਭਾਫ ਦੇ ਮੁੱਦੇ ਉੱਤੇ ਇੱਕ ਕਾਨਫਰੰਸ ਰੱਖੀ ਗਈ ਹੈ ਕਿ ਜਲਸਾ ਰੱਖਿਆ ਗਿਆ ਹੈ ਉਹਨੇ ਪੋਸਟਰ ਪੜਿਆ ਪੋਸਟਰ ਤੇ ਹੀ ਲਿਖਿਆ ਹੋਇਆ ਸੀ ਇੰਟਰੀ ਪਾਸੇਸ ਹੈਜ਼ ਬੀਨ ਇਸ਼ੂਡ ਇਹ ਲਿਆ ਕੇ ਪੋਸਟਰ ਪ੍ਰਧਾਨ ਸਾਹਿਬ ਦੇ ਅੱਗੇ ਰੱਖਿਆ ਪ੍ਰਧਾਨ ਸਾਹਿਬ ਆਹ ਕੰਮ ਇਹ ਦੁਸੰ ਕਰਨਾ ਹੈ ਪ੍ਰਧਾਨ ਸਾਹਿਬ ਨੂੰ ਸਿੱਧਾ ਪੱਤਰ ਆਇਆ ਸੀ ਉਹਨੇ ਆਪਣਾ ਐਂਟਰੀ ਪਾਸ ਸਰਦਾਰ ਉਦਮ ਸਿੰਘ ਨੂੰ ਦਿੱਤਾ ਜਵਾਨਾ ਐਂਟਰੀ ਪਾਸ ਤੈਨੂੰ ਦੇ ਦਿੱਤਾ ਪਰ ਯਾਦ ਰੱਖੀ ਜਦੋਂ ਤੂੰ ਜ਼ਰਦ ਦੀ ਹੈ ਵਿੱਚ ਗੋਲੀਆਂ ਮਾਰੀਆਂ ਨਾ ਉਹਨਾਂ ਗੋਲੀਆਂ ਦਾ ਖਰਾਕ ਇੱਥੇ ਤੱਕ ਸੁਣਨਾ ਚਾਹੀਦਾ ਉਹਨਾਂ ਸਿੰਘ ਨੇ ਆਖਿਆ ਪ੍ਰਧਾਨ ਸਾਹਿਬ ਮੇਰਾ ਫਰਜ਼ ਹੈ ਅਰਦਾਸ ਕਰਨੀ ਅਰਦਾਸ ਮਾਰ ਕੇ ਨਹੀਂ ਨਾ ਛੜਨੀ ਅਕਾਲ ਪੁਰਖ ਦੇ ਹੱਥ ਜੇਸਨ ਸਰਦਾਰ ਉਦਮ ਸਿੰਘ ਨੇ ਆਪਣੇ ਮਿਸ਼ਨ ਨੂੰ ਅੰਜਾਮ ਕੇ ਪਹੁੰਚਾਉਣਾ ਹੈ ਉਸ ਤੋਂ ਇੱਕ ਰਾਤ ਪਹਿਲਾਂ ਸਰਦਾਰ ਗੁਰੂ ਸਿੰਘ ਆਪਣੇ ਕਮਰੇ ਦੇ ਵਿੱਚ ਪਲੰਗ ਦੇ ਉੱਤੇ ਲੇਟਾ ਹੋਇਆ ਛੱਤ ਵੱਲ ਵੇਖ ਕੇ ਅਗਲੇ ਦਿਨ ਦੀ ਰਣਨੀਤੀ ਤਿਆਰ ਕਰਦਾ ਹੈ ਤੇ ਆਪਣੇ ਸੰਭਾਲੇ ਹੋਏ ਕ੍ਰਿਸਟਲ ਨੂੰ ਛਾਤੀ ਤੇ ਨਾਲ ਲਾ ਕੇ ਉਹਦੇ ਨਾਲ ਕੁਝ ਗੱਲਾਂ ਕਰਦਾ ਹੈ ਬਈ ਬੱਤੀ ਬੋਝਿਆ ਕ੍ਰਿਸਟਲਾ ਫੇਕ ਨਾ ਲਾਵਾਂ ਬਈ ਤੇ ਲਈ ਆਪਣੇ ਤਾਂ ਖੋਖਲਾ ਤੈਨੂੰ ਖੋਲ ਸਲਾਨਾ ਮੈਂ ਜਿੱਕੀ ਯਾਰਾ ਤੈਨੂੰ ਸੰਭਾਲ ਸੰਭਾਲ ਕੇ ਰੱਖਿਆ ਵੇਖੀ ਤਨੂ ਤੇਰੀ ਪਰਤ ਦੀ ਘੜੀਏ ਸੱਜਣਾ ਤੁੱਖਾ ਨਾ ਕਿਤੇ ਦੇ ਜਾਵੋ ਜੇ ਕਿਤੇ ਪੂਤੋ ਖਾਦੇ ਕਿ ਮੇਰੇ ਸਮੇਤ ਅਨੇਕਾਂ ਪੰਜਾਬੀਆਂ ਦਾ ਦਰਦਿਆਂ ਦੀ ਛਾਵਾ ਦਿਲ ਵਿੱਚ ਰਹਿ ਜਾਂਦਾ ਤੇ ਕਿਸੇ ਸਿਆਣੇ ਜ਼ਿਮੀਦਾਰ ਬੈਠੀ ਹੋ ਜਦੋਂ ਜ਼ਿਮੀਦਾਰ ਖੇਤਾਂ ਵੱਲ ਜਾਂਦਾ ਹੈ ਦਾਤੀ ਝੁਕਦਾ ਹੈ ਦਾਤੀ ਦੇ ਉੱਤੇ ਹੱਥ ਲਾ ਕੇ ਫੇਰਦਾ ਹੈ ਕਿ ਦਾਤੀ ਪੱਠੇ ਮੰਡਲ ਯੋਗ ਹੈ ਵੀ ਕਿ ਨਹੀਂ ਉਸੇ ਤਰ੍ਹਾਂ ਸਦਾ ਨੂੰ ਤੂੰ ਸਿਖਣਾ ਆਪਣਾ ਹਥਿਆਰ ਪਰਖਿਆ ਅਗਲਾ ਦਿਨ ਚੜਿਆ ਅਲਮਾਰੀ ਦੇ ਵਿੱਚੋਂ ਕੱਢ ਕੇ ਕਾਲਾ ਕੋਟ ਪੈਂਟ ਤੇ ਹੈਟਸ ਪਾਇਆ ਸੱਦੇ ਉੱਤੇ ਤੇ ਨਾਲੇ ਚੁੱਕੀ ਇੱਕ ਕਿਤਾਬ ਜਿਹਦੇ ਵਿੱਚ ਪਿਸਤਲ ਨੂੰ ਕੀਤਾ ਫਿੱਟ ਤੇ ਬਾਬੂ ਗੋੜਾ ਬਣ ਕੇ ਤੁਰਿਆ ਜਾਂਦਾ ਜਾਂਦਾ ਲੰਡਨ ਕੈਕਸਨ ਹਾਰ ਦਾ ਗੁਰੂ ਰਾਮਦਾਸ ਪਾਸ਼ਾ ਦੇ ਚਰਨਾਂ ਦਾ ਧਿਆਨ ਕਰਕੇ ਆਕਾਸ਼ ਤੇਰੀ ਜਗ੍ਹਾ ਹੈ ਗੁਰੂ ਰਾਮਦਾਸ ਸੈ ਮਹਾਰਾਜ ਕਦੇ ਤੇਰੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਦਤਾਰ ਅੱਜ ਉਹ ਸਮਾਂ ਨਜ਼ਦੀਕ ਆ ਗਿਆ ਹੈ ਅੱਜ ਆਪਣੇ ਸੇਵਕ ਕੋਲੇ ਸੇਵਾ ਆਪ ਦਾ ਬੱਚਾ ਜਾਣ ਕੇ ਲੈ ਲਿਆ ਇਹ ਚੱਲ ਜਾਂ ਚਾਲ ਗਿਆ ਆਗਾ ਲੰਡਨ ਦਾ ਕੈਕਟਰਨ ਹਾਲ ਬਾਹਰੋਂ ਬਸ ਸਿਕਿਉਰਟੀ ਗਾਰਡ ਉਹਨੇ ਚੈਕਿੰਗ ਕਰਮੀ ਸ਼ੁਰੂ ਕਰ ਦਿੱਤੀ ਐ ਕੋਈ ਪਾਸੇ ਮੰਗ ਕੀਤੀ ਤੇ ਸਵਾਲ ਪੁੱਛਿਆ ਯਰਮੈਨ ਵਾਟ ਯੂ ਆਰ ਨੇਮ ਮਾਈ ਨੇਮ ਇਜ਼ ਫੈਕ ਬਾਸੀ ਨਾਂ ਵੀ ਬਦਲ ਲਿਆ ਤੇ ਜਦੋਂ ਐਂਟਰੀ ਕਰਵਾਈ ਕਿਸੇ ਨੂੰ ਸ਼ੱਕ ਨਾ ਹੋਇਆ ਅੰਦਰ ਜਾ ਪਹੁੰਚਿਆ ਮੌਲਿਕਤਾ ਵਿੱਚ ਜਾ ਕੇ ਬਹਿ ਗਿਆ ਸੰਮੇ ਨਜ਼ਰੀ ਪੈ ਗਿਆ ਆਪਣਾ ਸ਼ਿਕਾਰ ਮਾਈਕਲ ਡਵਾਏ ਮਨ ਵਿੱਚ ਖਿਆਲ ਆਇਆ ਕਿ ਹੁਣੇ ਇਹਦਾ ਕੰਮ ਤਮਾਮ ਕਰ ਦੇਵਾਂ ਥਾ ਥੜ ਕਰਕੇਆਂ ਘੋੜੀਆਂ ਮਾਰ ਕੇ ਆਪਣਾ ਮਿਸ਼ਨ ਪੂਰਾ ਕਰ ਲਵਾਂ ਤੁਜੀ ਪਲ ਮਾਨ ਨੂੰ ਸਮਝਾਇਆ ਮੂਨਾ ਜਿੱਥੇ ਐਡਾ ਸਮਾਂ ਇੰਤਜ਼ਾਰ ਕੀਤਾ ਥੋੜਾ ਪਲ ਹੋਰ ਸਹੀ ਦੇਖ ਕੇ ਸੀ ਪਾਪੀ ਕਹਿੰਦਾ ਕਿ ਇਹ ਤੇਰੇ ਦੇਸ਼ ਪੰਜਾਬ ਦੇ ਬਾਰੇ ਜਿਹੜੇ ਉੱਥੇ ਬੁਲਾਰੇ ਖਲੋਤੇ ਸਨ ਉਹ ਇੱਕ ਇੱਕ ਕਰਕੇ ਮਾਈਕ ਤੇ ਆਏ ਉਹਨਾਂ ਨੇ ਆਪਣੇ ਵਿਚਾਰ ਰੱਖੇ ਤੀਜੇ ਨੰਬਰ ਤੇ ਬਾਹੀ ਆ ਗਈ ਸਰਤਾਪ ਉਦੋਂ ਸਿੰਘ ਨੇ ਸ਼ਿਕਾਰ ਦੇ ਸਰ ਮਾਈਕਲ ਐਡਵਾਈਰ ਨੇ ਸਾਹਮਣੇ ਮਾਈਕ ਮਾਈਕ پکڑਦੇ ਹਾਂ ਸਾਹਮਣੇ ਗੱਲ ਆਖੀ ਇੰਡੀਅਨ ਡੌਗਸ ਆਸਕਿੰਗ ਫॉर ਦਾ ਫ੍ਰੀडम ਪੰਜਾਬੀ ਡੌਗਸ ਆਲਸੋ ਆਸਕ ਫॉर ਦਾ ਫ੍ਰੀडम ਭਾਰਤੀ ਕੁੱਤੇ ਕਿੰਦਾ ਆਜ਼ਾਦੀ ਦੀ ਮੰਗ ਪੇ ਕਰਦੇ ਨੇ ਪੰਜਾਬੀ ਕੁੱਤੇ ਨੇ ਵੀ ਆਜ਼ਾਦੀ ਦੀ ਮੰਗ ਕੀਤੀ ਸੀ ਤੇ ਮੈਂ ਉਹਨਾਂ ਨੂੰ ਜਲਿਆਂਵਾਲੇ ਬਾਗ ਦਾ ਸਾਗਾ ਦਿੱਤਾ ਸਾਡੇ ਦੇਸ਼ ਦੀ ਸਰਕਾਰ ਮੈਨੂੰ ਦੁਬਾਰਾ ਭਾਰਤ ਭੇਜੇ ਮੈਂ ਭਾਰਤ ਦੀ ਕਲੀ ਕਲੀ ਗਲੀ ਨੂੰ ਇਹਨੂੰ ਜਲਿਆਂਵਾਲਾ ਬਾਗ ਬਣਾ ਕੇ ਰੱਖ ਦੇਣਾਗਾ ਹੁਣ ਕਾਹ ਪਰੇ ਬੋਲ ਹਾਲ ਵਿੱਚ ਗੋਚੇ ਹਾਰ ਤਾੜੀਆਂ ਦੀ ਧੜਕ ਰਹਾ ਦੇ ਨਾਲ ਗੂੰਜ ਉਠਿਆ ਹੁਣ ਤਾਰਸਤ ਮੈਂ ਸਿਮਾਨਤੇ ਤੇ ਇਨੇ ਚਿਰ ਨੂੰ ਭੀੜ ਨੂੰ ચીਰਦਾ ਹੋਇਆ ਸਰਦਾਰ ਉਦੋਂ ਸਿੰਘ ਵੀ ਸਟੇਜ ਦੇ ਲਾਗੇ ਆ ਗਿਆ ਤੇ ਇਹਨੂੰ ਲੱਗਾ ਕਿ ਨੌਜਵਾਨ ਨੂੰ ਮੇਰੀ ਕਹੀ ਹੋਈ ਗੱਲ ਜਦਾ ਹੀ ਚੰਗੀ ਲੱਗ ਗਈ ਜਿਹੜਾ ਉੱਠ ਕੇ ਆ ਗਿਆ ਕਿ ਮੈਡਮ ਜੀ ਸੈਂਕਮੈਨ ਵਾਟ ਇਜ਼ ਯੋਰ ਕੁਐਸਚਨ ਵਾਟ ਇਜ਼ ਯੋਰ ਕੁਇਰੀ ਹਾਊ ਮੈਸਟ ਸਿਊ ਜਵਾਨਾ ਤੇਰਾ ਸਵਾਲ ਕੀ ਹੈ ਮੈਂ ਤੇਰੀ ਕਿਸ ਤਰ੍ਹਾਂ ਮਦਦ ਕਰ ਸਕਦਾ ਕੋਸਦਾ ਗੁਰੂ ਸਿੰਘ ਇਹਦਾ ਸਰ ਕੈਨ ਯੂ ਪਲੀਜ਼ ਰੀਪੀਟ ਯੋਰ ਵਰਡਸ ਤੁਸੀਂ ਜਿਹੜੀ ਸ਼ਬਦਾवली ਹੁਣੇ ਵਰਤੀ ਹੈ ਕਿ ਨੂੰ ਦੁਹਰਾ ਸਕਦੇ ਆ ਦੁਬਾਰਾ ਕਹਿ ਸਕਦੇ ਹੋ ਹੰਕਾਰ ਫੇਰ ਤੁਮੇ ਸਨਮਾਨ ਦੇ ਕਿ ਸ਼ਾਇਦ ਜਵਾਨ ਨੂੰ ਮੇਰੀ ਕਈ ਹੋਈ ਗੱਲ ਜ਼ਿਆਦਾ ਜੱਜ ਗਈ ਜਿਹੜਾ ਦੁਬਾਰਾ ਸੁਣਨੀ ਚਾਹੁੰਦਾ ਮੈਂ ਭੁੱਲ ਗਿਆ ਪੱਪੀ ਇਹ ਸਾਹਮਣੇ ਇੱਕ ਪੰਜਾਬੀ ਖੜੋਤਾ ਤੇ ਜਦੋਂ ਪੰਜਾਬੀ ਕਿਸੇ ਨੂੰ ਆ ਗੱਲ ਕਹੇ ਨਾ ਕਿ ਜਿਹੜੀ ਗੱਲ ਤੂੰ ਮੈਨੂੰ ਹੁਣ ਆਖੀ ਆ ਜੇ ਮਰਦਾ ਬਚਦਾ ਦੁਬਾਰਾ ਮੈਨੂੰ ਗੱਲ ਕਹ ਕੇ ਖਾ ਪੱਕੇ ਮਾਰ ਤੂੰ ਤੂੰ ਪੀਤਾ ਇਹ ਗਾਲ ਮੈਨੂੰ ਦੁਬਾਰਾ ਕੱਢ ਕੇ ਵਿਖਾ ਪਾਪੀ ਇਹ ਗੱਲ ਬੋਲ ਬੈਠਾ ਤੇ ਇਹਨਾਂ ਹਲਕਾ ਤੇ ਵਿੱਚ ਆ ਕੇ ਉਹੀ ਗੱਲ ਫਿਰ ਤੋਹਰਾ ਦਿੱਤੀ ਕਿਹਾ ਇੰਡੀਅਨ ਡੌਗਸ ਆਸਕਿੰਗ ਫॉर ਦਾ ਫਰੀਡਮ ਯਾਪੀ ਡੌਗਸ ਆਸਵਾਸ ਫੋਰ ਫਰੀडम ਆਈ ਗੇਵ them ਜਲਿਆਂਵਾਲਾ ਬਾਗ ਇਨਸੀਡੈਂਟ ਮੇਰੇ ਦੇਸ਼ ਦੀ ਸਰਕਾਰ ਮੈਨੂੰ ਦੁਬਾਰਾ ਬਾਗ ਭੇਜੇ ਮੈਂ ਬਾਗ ਦੇ ਕਲੇ ਕਲੇ ਸ਼ਹਿ ਕਲੀ ਕਲੀ ਗਲੀ ਕਲੇ ਕਲੇ ਮਹੱਲੇ ਨੂੰ ਜਲਿਆਂਵਾਲਾ ਬਾਗ ਬਣਾ ਕੇ ਰੱਖਣਾ ਮਗਾ ਜਦੋਂ ਸੁਣਿਆ ਦੇਸ਼ ਪੰਜਾਬ ਦਾ ਨਾਂ ਪਰ ਸੂਰਮਣ ਹੋ ਗਿਆ ਬਾਰੀ ਸ਼ਿਵਾਂ ਪਰ ਮੋਹੇ ਸ਼ੁਕਰ ਕਰਦਾ ਤੇਰੇ ਖੋਲਣਾ ਤਰੂ 850 ਨਿਚਾ ਰਾਸੀਸ ਤੇ ਤੱਕਾ ਤੱਕ ਮੈਂ ਅੱਖਰ ਮਾਰੇਗਾ ਸਾਡ ਗਸ਼ਮਣ ਉਹ ਸਾਤੇ ਦਾ ਕੱਠੇ ਜਾਤ ਹੁੰਦਾ ਜ਼ੁਰਮ ਕਰਦਾ ਹੁੰਦਾ ਹੈ ਪਾਪ ਚੇਕਰ ਜ਼ੁਰਮ ਸਹਿਣਾ ਵੀ ਮਹਾਪਾਪ ਹੁੰਦਾ ਸੱਚੇ ਬਾਸ਼ਾ ਕਿਰਪਾ ਕਰਨ ਇਹ ਜਿਹੜਾ ਜਜ਼ਬਾ ਹੈ ਆਪਣੀ ਕੌਮ ਦੇ ਅੰਦਰ ਇਸੇ ਤਰ੍ਹਾਂ ਬਣਿਆ ਰਹੇ ਜਿਹੜਾ ਸੁਦਾਬ ਸਾਨੂੰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਕਦੇ ਵੀ ਤੱਕੇ ਸ਼ਾਹੀ ਨੂੰ ਬਰਦਾਸ਼ਤ ਨਹੀਂ ਕਰਨਾ ਤੱਕੇ ਸ਼ਾਹੀ ਦਾ ਡੱਟ ਕੇ ਵਿਰੋਧ ਕਰਨਾ ਤੇ ਬਾਪ ਦੀ ਅੱਖ ਦੇ ਵਿੱਚ ਅੱਖ ਪਾ ਕੇ ਆਖਿਆ ਸੀ ਬਾਬਰ ਨੂੰ ਜਾਬਰ ਹੈ ਬਾਬਰ ਤੂੰ ਜਾਬਰ ਬਾਬਰ ਤੂੰ ਜਾਬਰ ਇਹ ਸਿਧਾਂਤ ਮਹਾਰਾਜ ਸਾਡੀ ਝੋਲੀ ਵਿੱਚ ਪਾਇਆ ਅਸੀਂ ਇਹ ਸਿਧਾਂਤ ੱੱਕੇ ਸ਼ਾਇਦ ਡਟ ਕੇ ਵੋਧ ਕਰਦੇ ਰਹੀਏ ਤੇ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕਰੀਏ ਤੇ ਜਿਹੜਾ ਮਿਸ਼ਨ ਮਾਪ ਪੁਰਖਾਂ ਵੱਲੋਂ ਪ੍ਰారంਭ ਕੀਤਾ ਗਿਆ ਹੈ ਇੱਕ ਨਰਨਕਾਰ ਦੇ ਨਾਲ ਜੁੜਨ ਦਾ ਤੇ ਸਮਾਜ ਦੀ ਸੇਵਾ ਕਰਨ ਦਾ ਇਹ ਮਿਸ਼ਨ ਨੂੰ ਅੱਗੇ ਜਾਰੀ ਰੱਖੀਏ ਕੋਟ ਕੋਟ ਧੰਨਵਾਦ ਸਹਿਬ ਸਤਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦਾ ਸਮੂਹੀ ਸੰਗਤ ਦਾ ਧੰਨਵਾਦ ਅਤੀ ਸਨਮਾਨਯੋਗ ਸਤਖੰਡ ਵਾਸੀ ਬ੍ਰਹਮਲੀਨ ਮਹਾਪੁਰਖ ਪਾਪਾ ਜੀ ਹਰੀ ਸਿੰਘ ਜੀ ਨੇਕੀ ਵਾਲਿਆਂ ਨੂੰ ਬਰਸਾਇਤ ਹੈ ਸਨਮਾਨਯੋਗ ਮਹਾਪੁਰਖ ਬ੍ਰਹਮਲੀਨ ਮਹਾਪੁਰਖ ਪਾਪਾ ਜੀ ਬਲਵੀਰ ਸਿੰਘ ਜੀ ਨੇਕੀ ਵਾਲੇ ਉਹਨਾਂ ਦੀ ਸਲਾਣਾ ਮਿੱਠੀ ਯਾਦ ਹਰ ਸਾਲ ਆਪਾਂ ਇਸੇ ਤਰ੍ਹਾਂ ਚਾੰਦੀ ਕਰਾਣਾ ਮਨਾਉਦੇ ਲਈ ਇਹ ਅਰਦਾਸ ਕਰੀ ਸੱਚੇ ਪਾਤਸ਼ਾਹ ਇਹ ਕਾਰਜ ਤੁਹਾਡੇ ਨੇ ਤੁਸੀਂ ਆਪਣੇ ਆਪ ਸੰਪੂਰਨ ਕਰਵਾਉਣਗੇ ਤੇ ਸਾਧ ਸੰਗਤ ਜੀ ਉੱਚੇ ਤੌਰ ਤੇ ਧੰਨਵਾਦ ਅਤੀ ਸਤਿਕਾਰਯੋਗ ਮਹਾਪੁਰਖ ਸੰਤ ਪਾਪਾ ਰਮੇਸ਼ ਸਿੰਘ ਜੀ ਜਿਨ੍ਹਾਂ ਦੇ ਵਚਨਾਂ ਦੇ ਸਤਿ ਆਗਿਆ ਦੇ ਹੁਕਮ ਦੇ ਸਤਿ ਆਪ ਜੀ ਦਰਸ਼ਕ ਜੀ ਦਾਾਰ ਕੀਤੇ ਨੇ ਉਹਨਾਂ ਦੇ ਉੱਤੇ ਵੀ ਸਤਿਗੁਰ ਦੀ ਅਪਰਪਾਰ ਕਿਰਪਾ ਹੈ ਤੇ ਸੋਚੇ ਸੰਤ ਮਹਾਂਪੁਰਖ ਜਿੰਨੇ ਪਿੱਛੇ ਬੈਠੇ ਨੇ ਸਾਰਿਆਂ ਵੱਲੋਂ ਵਾਰ ਤੋਂ ਖਾਸ ਕਰਕੇ ਖੁਸ਼ ਹੋ ਕੇ ਬੇਅੰਤ ਮਾਨ ਸਨਮਾਨ ਸੰਗਤਾਂ ਵੱਲੋਂ ਤੇ ਮਹਾਂਪਰਖਾਂ ਵੱਲੋਂ ਆਇਆ ਮੈਂ ਸਾਰਿਆਂ ਦਾ ਸincere ਰੂਹ ਵਿੱਚ ਧੰਨਵਾਦ ਕਰਦਾ ਹਾਂ ਸਾਊਂਡ ਵਾਲੇ ਵੀਰ ਦਾ ਧੰਨਵਾਦ ਤੇ ਉੱਚੇ ਤੋਕ ਤੇ ਧੰਨਵਾਦ ਸਿੱਧੂ ਟਾਈਮ ਟੀਵੀ ਇਹਨਾਂ ਦਾ ਧੰਨਵਾਦ ਲਾਈਟ ਹੈ ਜੀ ਕਾਸਟ ਲਈ ਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਭੁੱਲਰ ਟੀਵੀ ਇਹਨਾਂ ਦੇ ਉੱਤੇ ਵੀ ਸਤਿਗੁਰ ਦੀ ਬਾਰ ਕਿਰਪਾ ਹੈ ਏ ਵੀ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਬੜੇ ਸੋਹਣੇ ਸੋਹਣੇ ਛੋਟੇ ਛੋਟੇ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਮੈਂ ਇਹਨਾਂ ਦੀ ਵਿਚਾਰ ਕੇ ਪਲਾਦੀ ਅਰਦਾਸ ਕਰਦਾ ਹਾਂ ਤੇ ਸਾਡੇ ਤੋਂ ਬਾਅਦ ਅਤੀ ਸਤਕਾਰਯੋਗ ਵੀਰ ਜਤਿੰਦਰ ਸਿੰਘ ਜੀ ਉਹਨਾਂ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ ਤੇ ਮੈਂ ਉਹਨਾਂ ਕੋਲੋਂ ਖਿਮਾ ਮੰਗਦਾ ਕਿ ਉਹਨਾਂ ਦੇ ਸਮੇਂ ਦੇ ਵਿੱਚੋਂ 5 ਮਿੰਟ ਸਮਾਂ ਅਸੀਂ ਪਰਲੇ ਗਏ ਇਹ ਪਿਆਰ ਦੀ ਖੇਡ ਹੈ ਪਿਆਰ ਸਾਨੂੰ ਵੀ ਸਮੇਂ ਦਾ ਪਤਾ ਨਹੀਂ ਲੱਗਾ ਤੇ ਆਓ ਸਾਡੇ ਤੋਂ ਬਾਅਦ ਉਹਨਾਂ ਦੇ ਚਰਦੀ ਕਲਾ ਵਾਲੇ ਜਥੇ ਨੇ ਆਪ ਜੀ ਨੂੰ ਉਸ ਨਿਰੰਕਾਰ ਦੀ ਯਾਤ ਦੇ ਨਾਲ ਜੋੜਨਾ ਹੈ ਸਰਬ੍ਰਿਸ਼ਤੀ ਮਹਿਮਾ ਦੇ ਨਾਲ ਜੋੜਨਾ ਹੈ ਆਓ ਬੜੇ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੂੰ ਸਰਵਣ ਕਰੀਏ ਸਾਡੇ ਕੋਲੋਂ ਬੋਧਿਆ ਕੋਲੋਂ ਇੱਕ ਨਹੀਂ ਅਨੇਕਾਂ ਪੁਲਾਂ ਹੋ ਗਏ ਹੋਣਗੀਆਂ ਇਹ ਜਥਾ ਤੁਹਾਡਾ ਆਪਣਾ ਪਾਈਸਾ ਭਾਈ ਜਗਦੀਸ਼ ਸਿੰਘ ਜੀ ਚੰਨ ਪਾਈਸਾ ਭਾਈ ਹਰਜਿੰਦਰ ਸਿੰਘ ਜੀ ਹੀਰਾ ਸਰੰਗੀ ਵਾਦਕ ਪ੍ਰੋਫੈਸਰ ਗੁਰਪ੍ਰੀਤ ਕਾਸ ਸਿੰਘ ਜੀ ਦਰਦੀ ਦਾਸ ਗੁਰਿੰਦਰ ਸਿੰਘ ਬੈਂਸ ਸਪੁੱਤਰ ਇੰਟਰਨੈਸ਼ਨਲ ਗੋਲਡ ਮੈਟਲ ਸਟੋਰੀ ਕਰਨੀ ਪ੍ਰਤਪਾਅ ਸਿੰਘ ਜੀ ਬੈਂਸ ਪਿੰਡ ਤੇ ਡਾਕ ਪਤਗੜ ਜ਼ਿਲ੍ਹਾ ਰੂਪੜ ਨੇੜੇ ਅੰਦਪੁਰ ਸਾਹਿਬ ਫਤਿਹ ਅਰਚ ਕਰਦੇ ਆ ਪਿਆਰ ਨਾਲ ਸਭੇ ਦੀ ਸੰਗ ਪਾਇਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਰਿਕ ਜੀ ਦਾ ਖਲਚ ਮਾਹਰ ਜੀ ਕੀ ਪਤੇ ਬਹੁਤ ਬਹੁਤ ਧੰਨਵਾਦ ਅਤੀ ਸਤਿਕਾਰਯੋਗ ਗਿਆਨੀ ਪ੍ਰਤਪਾਲ ਸਿੰਘ ਜੀ ਬੈਂਸ ਜਿਨ੍ਹਾਂ ਦੇ ਲਗਤੇ ਜਿਗਰ ਇਹਨਾਂ ਦੇ ਸੁਪੁੱਤਰ ਪੈਸਾ ਪੈ ਸਰਦਾਰ ਗੁਰਿੰਦਰ ਸਿੰਘ ਬੈਂਸ ਇਸ ਮੁੱਚੇ ਟਾਡੀ ਜਿੱਥੇ ਦਾ ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਬੜੀ ਜੋਸ਼ ਭੜੀਆਂ ਆਵਾਜ਼ਾਂ ਦੇ ਨਾਲ ਜਿੱਥੇ ਆਪ ਸਰਬਸੰਗਤਾਂ ਨੂੰ ਧੰਗ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਉਤੇ ਹੀ ਜਲੀਆਂ ਵਾਲੇ ਬਾਗ ਦਾ ਸਾਕਾ ਆਪ ਜੀਆਂ ਦੇ ਨਾਲ ਸਾਂਝਾ ਕੀਤਾ ਹੈ ਜਲਦੀਆਂ ਗਹਿਰਾਈਆਂ ਤੋਂ ਸ੍ਰੀ ਮਾਨਸਤਪਾ ਬਾਬਾ ਰਮੇਸ਼ ਸਿੰਘ ਜੀ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਪੈਸਾ ਪਾਈ ਗੁਰਿੰਦਰ ਸਿੰਘ ਬੈਂਜ ਜੀ ਦੇ ਸਮੂਹੇ ਘਾੜੀ ਜਿੱਥੇ ਦਾ ਬਹੁਤ ਬਹੁਤ ਧੰਨਵਾਦ ਆਓ ਸਾਡੀ ਅਤੀ ਸਤਿਕਾਰਯੋਗ ਪੈਸਾ ਪਾਈ ਵੀਰ ਜਤਿੰਦਰ ਸਿੰਘ ਜੀ ਮਰਦ ਪਰਵਾਲੇ ਉਹ ਆਪ ਜੀ ਨੂੰ ਗੁਰਬਾਣੀ ਕੀਰਤਨ ਗੁਰ ਇਤਿਹਾਸ ਦੇ ਨਾਲ ਜੋੜਨਗੇ ਸਾਨੂੰ ਦਰਸ਼ਨ ਦੇ ਸਾਨੂੰ ਸਟੇਜ ਉੱਪਰ ਦਰਸ਼ਨ ਦਿਦਾਰੇ ਬਖਸ਼ਿਸ਼ ਕਰਨੇ ਅਤੀ ਸਤਿਕਾਰਯੋਗ ਸ਼੍ਰੀ ਮਾਨਸੰਤ ਬਾਬਾ ਜਨਮ ਸਿੰਘ ਜੀ ਨੋਰੇ ਵਾਲੇ ਮਹਾਂਪੁਰਖ ਜਿਨ੍ਹਾਂ ਦੇ ਨਾਲ ਮਹਾਂਪੁਰਖਾਂ ਦਾ ਪਿਆਰ ਹੈ ਸ਼੍ਰੀ ਮਾਨਸੰਤ ਬਾਬਾ ਜੁਗਿੰਦਰ ਸਿੰਘ ਜੀ ਨੇਕੀ ਵਾਲੇ ਸ਼੍ਰੀ ਮਾਨਸੰਤ ਬਾਬਾ ਸਤਨਾਮ ਸਿੰਘ ਜੀ ਮਜਾਰੀ ਵਾਲੇ ਮਹਾਂਪੁਰਖ ਦਰਸ਼ਨ ਦੇ ਕੇ ਗਏ ਨੇ ਸ਼੍ਰੀ ਮਾਨਸੰਤ ਬਾਬਾ ਹਰਿਕ੍ਰਿਸ਼ਨ ਸਿੰਘ ਸਾਹਿਬ ਸੋਢੀ ਠੱਕਰਵਾਲ ਵਾਲੇ ਇਤੇਦਾਰ ਬਾਬਾ ਗੁਰਨਾਵ ਸਿੰਘ ਜੀ ਬੰਗਾ ਬਾਬਾ ਰੀਸ਼ਮ ਸਿੰਘ ਜੀ ਬੰਗਿਆਂ ਵਾਲੇ ਸਤਿਕਾਰਯੋਗ ਸਤਿਬੀਬੀ ਨਰਮਨਜੀਤ ਕੌਰ ਜੀ ਸ਼ਾਹਪੁਰ ਵਾਲੇ ਹੋਰ ਸਤਪੁਰਕ ਮਹਾਂਪੁਰਖ ਸਾਨੂੰ ਦਰਸ਼ਨ ਦੇਦਾਰੇ ਬਖਸ਼ਿਸ਼ ਕਰਨ ਨੇ ਅਤੇ ਸਤਿਕਾਰਯੋਗ ਬਾਬਾ ਸਰਜੀਤ ਸਿੰਘ ਜੀ ਵਿੰਜੋ ਵਾਲੇ ਉਹ ਵੀ ਦਰਸ਼ਨ ਦੇਦਾਰੇ ਬਖਸ਼ਿਸ਼ ਕਰ ਰਹੇ ਨੇ ਆਓ ਕੋਈ ਤੋਂ ਸਮੇਂ ਵਾਸਤੇ ਤਕਰੀਬਨ 3 ਵਜੇ 3 ਵਜੇ ਤੱਕ ਬਾਬਾ ਵੀਰ ਜਤਿੰਦਰ ਸਿੰਘ ਜੀ ਮਲਕਪੁਰ ਵਾਲਿਓ ਆਪ ਸਰਬੱਤ ਸੰਗਤਾਂ ਨੂੰ ਗੁਰੂ ਇਤਿਹਾਸ ਗੁਰਬਾਣੀ ਕੀਰਤਨ ਦੇ ਦੁਆਰਾ ਨਿਹਾਲ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ